ਅੱਜ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਨਕੋਦਰ ਹਲਕਾ ਵਿਧਾਇਕ ਇੰਦਰਜੀਤ ਕੌਰ ਮੈਮ ਅ, ਕੁਛ ਮੁਹੱਲਾ ਰਮਾਨਪੁਰੇ ਦੇ ਵਿੱਚ ਜੁਆਇਨਿੰਗਸ ਕੀਤੀਆਂ ਗਈਆਂ ਆਮ ਆਦਮੀ ਪਾਰਟੀ ਵੱਲੋਂ, ਤੇ ਇਹ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ। ਜੋ ਕਿ ਮੁਹੱਲਾ ਰਮਾਨਪੁਰੇ ਦੇ ਵਿੱਚ ਨਵੀਆਂ ਜੁਆਇਨਿੰਗਸ ਹੋ ਰਹੀਆਂ ਹੈਗੀਆਂ, ਤੇ ਇਹ ਸਾਹਮਣੇ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਪਰਿਵਾਰ ਜੁਆਇਨ ਹੋ ਰਿਹਾ।
ਆਜੋ ਆਜੋ ਅੱਗੇ ਤੁਸੀਂ।
ਪਰਿਵਾਰ ਦਾ ਵਾਧਾ ਕਰਦੇ ਹੋਏ ਆਮ ਆਦਮੀ ਪਾਰਟੀ ਵੱਲੋਂ।
ਤੁਸੀਂ ਵੀ ਚਲੋ, ਕੋਈ ਗੱਲ ਨਹੀਂ, ਫੋਟੋ।
ਅੱਛਾ ਅੱਛਾ, ਹਾਂ ਠੀਕ ਹੈ। ਸਾਹਮਣੇ ਮੁੰਡੇ ਆਪਾਂ ਸਾਰੇ ਬੈਠੇ ਸੀ ਇਕੱਠੇ ਹੀ। ਉਹਦੇ ਉਹਦੇ ਮੈਂ ਬੈਠਾ ਉਹਦੇ ਕਹੀ ਜਾਂਦੇ ਜਗ੍ਹਾ ਤੇ ਜਗ੍ਹਾ ਦਿਓ।
ਨਹੀਂ ਨਹੀਂ ਕਰਦੇ।
ਕਰੋ ਜੀ, ਕਰੋ ਸਰ। ਆ ਜਾਓ ਤੁਸੀਂ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ ਤੁਸੀਂ ਵੀ ਆ ਜਾਓ। ਇਹਨਾਂ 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 ਚਾਚਾ ਜੀ ਨੂੰ ਤਾਂ ਆਪ ਹੋਣੇ ਚਾਹੀਦੇ ਸਾਰਿਆਂ ਦੇ।
ਕਿੱਥੇ ਆ? ਆ ਜਾ। ਨਹੀਂ, ਕਿੱਦਾਂ ਖੜਾ ਅੱਜ?
ਤੁਸੀਂ ਆ ਗਏ।
ਤੀਰਥ ਨੇ ਫਿਰ ਮੈਨੂੰ ਪਤਾ ਨਾ, ਫਿਰ ਲੜਾਈ ਕਰਨੀ।
ਲੜਾਈ ਕਰਨੀ ਪੈਂਦੀ ਹੈ ਭੈਣਾਂ ਨੂੰ, ਨਹੀਂ ਕਹਿਣਾ ਪੈਂਦਾ ਜਿੱਥੇ ਕਹਿਣਾ।
ਜ਼ੋਰ ਹੋਵੇ ਲੜਾਈ ਉੱਥੇ। Welcome ਜੀ ਤੁਹਾਡਾ, ਜੀ ਆਇਆਂ ਪਾਰਟੀ ਚ।
ਉਹਦੇ।
ਡਬਲ ਹੋ ਗਿਆ ਮੋਬਾਈਲ।
ਇਹ ਜਿਸ ਤਰ੍ਹਾਂ ਕਿ ਮੁਹੱਲਾ ਰਹਿਮਾਨਪੁਰਾ ਦੇ ਵਿੱਚ ਕਈ ਪਰਿਵਾਰ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ ਦਾ ਵਾਧਾ ਕੀਤਾ ਗਿਆ ਅਤੇ ਅ, ਨਕੋਦਰ ਦੇ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਆਪ ਚੱਲ ਕੇ ਪਹੁੰਚੇ ਨੇ। ਡੋਰ ਟੂ ਡੋਰ ਬਹੁਤ ਹੀ ਪ੍ਰਚਾਰ ਅਤੇ ਪ੍ਰਸਾਰ ਹੋ ਰਿਹਾ ਹੈਗਾ ਤੇ ਇਸ ਬਾਰੇ ਗੱਲ ਕਰਦੇ ਹਾਂ। ਹਾਂਜੀ ਮੈਮ, ਅ, ਜਿਸ ਤਰ੍ਹਾਂ ਕਿ ਲੋਕ ਸਭਾ ਸੀਟ ਤੋਂ ਆਪਣੇ ਪਵਨ ਟੀਨੂ ਜੀ ਉਮੀਦਵਾਰ, ਉਹਨਾਂ ਦੇ ਸਪੋਰਟ ਵਾਸਤੇ ਜੋ ਤੁਸੀਂ ਇੰਨਾ ਪ੍ਰਚਾਰ ਪ੍ਰਸਾਰ ਕਰ ਰਹੇ ਹੈਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ VISHAV BHARAT TV ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਰਹਿਮਾਨਪੁਰਾ ਮੁਹੱਲੇ ਦੇ ਵਿੱਚ ਇੱਥੇ ਕਵਰਿੰਗ ਕਰਨ ਵਾਸਤੇ ਆਏ ਹੋ। ਔਰ ਮੈਂ ਸਾਰੇ ਰਹਿਮਾਨਪੁਰਾ ਮੁਹੱਲੇ ਦਾ, ਕਿਉਂਕਿ ਇਹ ਜੁਆਇਨਿੰਗਸ ਤਕਰੀਬਨ ਤਕਰੀਬਨ ਰੋਜ਼ ਹੁੰਦੀਆਂ ਰਹਿੰਦੀਆਂ, ਮੈਂ ਸਭ ਦਾ ਧੰਨਵਾਦ ਕਰਦੀ ਹਾਂ ਕਿ ਆਹ ਵਾਲਾ ਜਿਹੜਾ ਏਰੀਆ ਉਹ ਸਾਰਾ ਹੀ ਆਮ ਆਦਮੀ ਪਾਰਟੀ ਦਾ ਸਪੋਰਟਰ ਆ ਔਰ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਿਹਾ। ਮੈਂ ਸਭ ਦਾ ਧੰਨਵਾਦ ਕਰਦੀ ਹਾਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਕਰਨ ਵਾਸਤੇ ਜੀ ਆਇਆਂ ਵੀ ਕਹਿੰਦੀ ਹਾਂ, ਪਰਿਵਾਰ ਦੇ ਵਿੱਚ ਜੀ ਆਇਆਂ ਕਰਨੀ ਹਾਂ। ਔਰ ਸਾਡਾ ਪੁੱਤਰ ਨਵਰਾਜ, ਇੱਧਰ ਸਾਡੇ ਤੀਰਥ ਭਾਜੀ ਜਿਹੜੇ ਪਹਿਲਾਂ ਹੀ ਇਸ ਮੁਹੱਲੇ ਦੇ ਵਿੱਚ ਨੇ, ਔਰ ਰਾਣਾ, ਇਹ ਬੜੇ ਪੁਰਾਣੇ ਰਿਸ਼ਤੇ ਆ ਜੀ। ਅਸੀਂ ਤਕਰੀਬਨ ਤੀਹ ਪੈਂਤੀ ਕੁ ਸਾਲ ਤੋਂ ਪਹਿਲਾਂ ਹੀ ਇੱਕ ਦੂਸਰੇ ਨਾਲ ਜਾਣ ਪਛਾਣ ਹੈਗੀ ਆ ਅਤੇ ਇਸ ਵੇਲੇ ਮੇਰੇ ਪਰਿਵਾਰ ਪਰਿਵਾਰ ਤਾਂ ਪਹਿਲਾਂ ਹੀ ਸੀ, ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਵੀ ਪਰਿਵਾਰ ਜਿਹੜਾ ਜੁਆਇਨ ਕੀਤਾ। ਮੈਂ ਸਭ ਦਾ ਬਹੁਤ ਸ਼ੁਕਰੀਆ ਕਰਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਵੀ ਤੁਸੀਂ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਭਰੋਸਾ ਜਤਾ ਰਹੇ ਹੋ, ਉਹਨਾਂ ਦੀਆਂ ਜਿੰਨੀਆਂ ਪਾਲਿਸੀਆਂ ਨੇ, ਜਿੰਨੇ ਕੰਮਕਾਰ ਸਾਰੇ ਹੋ ਰਹੇ ਨੇ, ਜਿਵੇਂ ਸ਼ਹਿਰ ਦੀ ਡਿਵੈਲਪਮੈਂਟ ਹੋ ਰਹੀ ਆ, ਔਰ ਇਹ ਜੁਆਇਨਿੰਗਸ ਜਿਹੜੀਆਂ ਉਸ ਡਿਵੈਲਪਮੈਂਟ 'ਤੇ ਔਰ ਸਰਕਾਰ ਦੇ ਕੀਤੇ ਹੋਏ ਕੰਮਾਂ 'ਤੇ ਮੋਹਰ ਹੈ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ।
ਜਿਸ ਤਰ੍ਹਾਂ ਕਿ ਆਪਣੇ ਨਕੋਦਰ ਸ਼ਹਿਰ ਦੀ ਗੱਲ ਕਰੀਏ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਜੋਰਾਂ ਸ਼ੋਰਾਂ ਤੇ ਪ੍ਰਚਾਰ ਕਰ ਰਹੀਆਂ ਨੇ, ਲੇਕਿਨ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਹੈ ਲਹਿਰ ਕਿਤੇ ਨਾ ਕਿਤੇ ਥੋੜ੍ਹੀ ਘੱਟ ਨਜ਼ਰ ਆ ਰਹੀ ਹੈਗੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਸਾਡੇ ਵੱਲੋਂ, ਸਾਡੀ ਜਿਹੜੀ ਪਾਰਟੀ ਵੱਲੋਂ ਪਿੰਡਾਂ ਦੇ ਵਿੱਚ ਲਹਿਰ ਬੜੇ ਪੂਰੇ ਜ਼ੋਰ ਸ਼ੋਰ 'ਤੇ ਚੱਲ ਰਹੀ ਆ ਔਰ ਦੂਸਰੀਆਂ ਪਾਰਟੀਆਂ ਦੇ ਵਿੱਚ ਸਾਹ ਸਾਥੀ ਨਹੀਂ ਹੈਗੇ, ਉਹਨਾਂ ਦੇ ਕੋਲ ਪਿੰਡਾਂ ਦੇ ਵਿੱਚ ਵਲੰਟੀਅਰ ਹੀ ਨਹੀਂ ਹੈਗੇ, ਉਹਨਾਂ ਦੇ ਕੋਲ ਪਿੰਡਾਂ ਦੇ ਵਿੱਚ ਇਕੱਠੇ ਕਰਨ ਵਾਸਤੇ ਲੋਕ ਹੀ ਨਹੀਂ ਉਹਨਾਂ ਦੇ ਨਾਲ ਨਿਕਲਦੇ, ਇਸ ਕਰਕੇ ਉਹਨਾਂ ਦੀ ਲਹਿਰ ਫਿੱਕੀ ਹੋ ਸਕਦੀ ਹੈ। ਪਰ ਸਾਡੀ ਜਿਹੜੀਆਂ ਬੜੇ ਵਧੀਆ ਇਕੱਠ ਹੋ ਰਹੇ ਨੇ, ਬਹੁਤ ਸੋਹਣੇ ਸਾਡੇ ਵਲੰਟੀਅਰ ਸਾਰੇ ਡੋਰ ਟੂ ਡੋਰ ਜਾ ਰਹੇ। ਸਾਡੇ ਆਮ ਆਦਮੀ ਪਾਰਟੀ ਦਾ ਆਪਣਾ ਇੱਕ ਤਰੀਕਾ ਆ ਕੰਮ ਕਰਨ ਦਾ, ਜਿਹਦੇ ਤਹਿਤ ਬਹੁਤ ਵਧੀਆ ਰਿਸਪੌਂਸ ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਕੰਮਕਾਰ ਹੋ ਰਿਹਾ।
ਜੀ, ਅ, ਜਿੱਦਾਂ ਕਿ ਨਾਮਾਂਕਨ ਪੱਤਰ ਜੋ ਹੈ ਅ, ਟੀਨੂ ਸਾਹਿਬ ਕਿੱਦਣ ਜਮ੍ਹਾਂ ਕਰਨਾ ਅ, ਕਰਾਉਣ ਵਾਸਤੇ ਜਾ ਰਹੇ ਨੇ?
ਤੇਰ੍ਹਾਂ ਤਰੀਕ ਦਿਨ ਸੋਮਵਾਰ ਨੂੰ ਮੈਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਆਪਣੇ ਹਲਕੇ ਦੇ ਸਾਰੇ ਹੀ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਆ, ਉਹਨਾਂ ਨੂੰ ਵੀ ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਅਸੀਂ ਸਾਢੇ ਨੌ ਵਜੇ ਤੇਰਾਂ ਤਰੀਕ ਨੂੰ ਜਲੰਧਰ ਕਚਹਿਰੀ ਵਾਲੇ ਚੌਕ ਦੇ ਵਿੱਚ ਅਸੀਂ ਪਹੁੰਚਣਾ। ਉੱਥੇ ਤੇਰਾਂ ਤਰੀਕ ਦਿਨ ਸੋਮਵਾਰ ਨੂੰ ਸ਼੍ਰੀ ਪਵਨ ਕੁਮਾਰ ਟੀਨੂ ਜੀ ਆਮ ਆਦਮੀ ਪਾਰਟੀ ਵੱਲੋਂ ਆਪਣਾ ਐਮਪੀ ਦੀ ਇਲੈਕਸ਼ਨ ਵਾਸਤੇ ਨਾਮਾਂਕਨ ਪੱਤਰ ਜਿਹੜਾ ਉਹ ਦਾਖਲ ਕਰਨਗੇ ਔਰ ਅਸੀਂ ਸਾਰੇ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਔਰ ਉਹਨਾਂ ਦਾ ਹੌਸਲਾ ਅਫਜ਼ਾਈ ਕਰਾਂਗੇ ਜੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨਵਾਦ ਜੀ।
ਇਹ ਜਿਸ ਤਰ੍ਹਾਂ ਕਿ ਕੁਛ ਪਰਿਵਾਰ ਜਿਹੜੇ ਹੈਗੇ ਆ ਮੁਹੱਲਾ ਰਹਿਮਾਨਪੁਰਾ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਕੀਤਾ ਹੈਗਾ ਪਰਿਵਾਰ ਦਾ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ VISHAV BHARAT TV channel ਦਾ। ਔਰ ਅੱਜ ਜੋ ਸਾਡੇ ਮਾਨਯੋਗ ਮੈਡਮ ਇੰਦਰਜੀਤ ਕੌਰ ਮਾਨ ਜੀ, ਜਿਹੜੇ ਐਮਐਲਏ ਹਲਕਾ ਨਕੋਦਰ ਨੇ, ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਦਿਨ ਰਾਤ ਲੱਗੇ ਹੋਏ ਨੇ ਔਰ ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਰਹਿੰਦੇ ਨੇ, ਔਰ ਉਹਨਾਂ ਦੀ ਸੇਵਾ ਭਾਵਨਾ ਨੂੰ ਦੇਖਦੇ ਹੋਏ ਅੱਜ ਜਿਹੜੇ ਅ, ਵੱਡੀ ਪੱਧਰ ਤੇ ਜਿਹੜੇ ਅ, ਲੋਕ ਆ, ਉਹ ਪਰਿਵਾਰਾਂ ਸਮੇਤ ਜਿਹੜੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਔਰ ਇਸ ਦੇ ਪਿੱਛੇ ਮੈਡਮ ਇੰਦਰਜੀਤ ਕੌਰ ਮਾਨ ਜੀ ਦੀ ਉਹ ਮਿਹਨਤ ਆ ਜਿਹੜੀ ਉਹਨਾਂ ਨੇ ਦੋ ਸਾਲ ਹਮੇਸ਼ਾ ਲੋ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਰਹਿੰਦੇ ਔਰ ਲੋਕਾਂ ਨੂੰ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਆ, ਉਹਨਾਂ ਦਾ ਹੱਲ ਕਰਦੇ ਆ, ਔਰ ਉਹਨਾਂ ਦੀ ਮਿਹਨਤ ਨੂੰ ਦੇਖਦੇ ਉਹਨਾਂ ਨੂੰ ਸਲੂਟ ਕਰਦੇ ਸਾਰੇ। ਔਰ ਅੱਜ ਅ, ਮੇਰਾ ਕਿਉਂਕਿ ਆਪਣਾ ਮੁਹੱਲਾ ਰਹਿਮਾਨਪੁਰਾ ਇਹ, ਔਰ ਇਹ ਤੋਂ ਵੱਡੀ ਗਿਣਤੀ ਵਿੱਚ ਔਰ ਲਗਾਤਾਰ ਇਹ ਅ, ਦੂਜੀ ਤੀਜੀ ਮੀਟਿੰਗ ਆ, ਹਾਲੇ ਹੋਰ ਜੁਆਇਨ ਕਰਨ ਨੂੰ ਤਿਆਰ ਆ ਔਰ ਅ, ਲਗਾਤਾਰ ਜਿਹੜੇ ਪਰਿਵਾਰ ਜੁਆਇਨ ਕਰ ਰਹੇ ਆ। ਅੱਜ ਸਾਡੇ ਜੋ ਹਰਵਿੰਦਰ ਸਿੰਘ ਤੱਖਰ ਜੀ ਆ ਔਰ ਨ- ਨਵਰਾਜ ਜੀ ਆ ਇੱਥੋਂ, ਔਰ ਉਹਨਾਂ ਨੇ ਕਾਫੀ ਮਿਹਨਤ ਕੀਤੀ, ਉਹਨਾਂ ਨੇ ਵੀ ਅੱਜ ਹੋਰ ਜੁਆਇਨਿੰਗ ਕਰਾਈਆਂ। ਤਾਂ ਅਸੀਂ ਸਾਰਿਆਂ ਦਾ welcome ਕਰਦੇ ਹਾਂ ਔਰ ਆਮ ਆਦਮੀ ਪਾਰਟੀ ਜਿਹੜੀ ਮਜ਼ਬੂਤ ਹੋ ਰਹੀ ਹੈ ਔਰ ਪਵਨ ਕੁਮਾਰ ਟੀਨੂ ਜੀ ਜਿਹੜੇ ਸਾਡੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਨੇ, ਔਰ ਉਹਨਾਂ ਨੂੰ ਜ- ਜਿੱਤ ਪੱਕੀ ਕਰਨ ਦੇ ਲਈ ਇਹ ਜਿਹੜੇ ਇੱਕ ਮੀਲ ਪੱਥਰ ਸਾਬਤ ਹੋਏਗਾ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਉਹ ਹੱਥਾਂ ਨੂੰ ਹੋਰ ਮਜ਼ਬੂਤ ਅ, ਕੀਤਾ ਜਾਏਗਾ ਔਰ ਲੋਕ ਅ, ਉਹਨਾਂ ਦੇ ਨਾਲ ਖੜ੍ਹੇ ਹੋਣ ਲਈ ਤਿਆਰ ਆ।
ਹਾਂਜੀ,
ਮੈਂ ਮੇਰਾ ਨਾਮ ਸ਼ੁਭ ਨਾਮ ਹਰਵਿੰਦਰ ਸਿੰਘ ਤੱਖਰ।
ਤੁਹਾਡਾ ਸ਼ੁਭ ਨਾਮ ਜੀ? ਠੀਕ ਹੈ ਜੀ।
ਹਾਂਜੀ, ਮੈਂ ਸਭ ਤੋਂ ਪਹਿਲਾਂ ਆਪਣੇ VISHAV BHARAT TV ਦਾ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਭੈਣ ਜੀ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ ਗੁਜ਼ਾਰ ਹਾਂ।
ਤਾਂ ਕਿ ਜੋ ਆਮ ਆਮ ਆਦਮੀ ਪਾਰਟੀ ਇੱਕ ਬਹੁਤ ਹੀ ਵਧੀਆ ਪਾਰਟੀ ਆ। ਮੈਂ ਇਹਨਾਂ ਦਾ ਹਮੇਸ਼ਾ ਔਰ ਡਟ ਕੇ ਸਾਥ ਦਊਂਗਾ, ਜਿੱਥੇ ਤੱਕ ਵੀ ਮੇਰੀ ਪਹੁੰਚ ਹੋਊਗੀ ਉੱਥੇ ਤੱਕ ਮੈਂ ਸਾਥ ਦਊਂਗਾ। ਔਰ ਮੇਰਾ ਰਮਾਨਪੁਰਾ ਨਗਰ ਨਿਵਾਸੀ ਇੰਨਾ ਚੰਗਾ ਆ, ਬਹੁਤ ਚੰਗਾ, ਔਰ ਗੜਵਾਲ ਸਾਹਿਬ ਵੀ ਇੰਨਾ ਸਾਥ ਦੇ ਰਹੇ ਆ ਬਹੁਤ ਜ਼ਿਆਦਾ। ਔਰ ਮੈਂ ਭੈਣ ਜੀ ਉਹਨਾਂ ਨੂੰ ਬਹੁਤ ਜ਼ਿਆਦਾ ਸਾਥ ਦੇ ਕੇ ਉਹਨਾਂ ਨੂੰ ਬਹੁਤ ਵੱਡੀ ਕਾਮਯਾਬੀ ਦਵਾਊਂਗਾ ਆਮ ਆਦਮੀ ਪਾਰਟੀ ਨੂੰ ਔਰ ਭਗਵੰਤ ਮਾਨ ਜੀ ਨੂੰ। ਇਹ ਮੈਂ ਆਪਣੇ ਵੱਲੋਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਹੁਤ ਬਹੁਤ ਧੰਨਵਾਦ ਜੀ, ਸਾਡੇ ਚੈਨਲ ਵਿਸ਼ਵ ਭਾਰਤ ਟੀਵੀ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।